ਆਹ ਏਰੀਏ ਦੇ ਵਿੱਚ ਮਿੱਤਰੋ ਇੰਨੀ ਗਰੀਬੀ ਆ ਕਿ ਕਿਸੇ ਘਰ ਦੇ ਵਿੱਚ ਨਾ ਤਾਂ ਫਰਿੱਜ ਆ, ਨਾ ਹੀ ਗੈਸ ਸਿਲੰਡਰ ਆ। ਜਿਵੇਂ ਕਹਿੰਦੇ ਕਿ ਘਰ ਕੱਚੇ ਸੀ, ਲੋਕ ਸੱਚੇ ਸੀ, ਐਦਾਂ ਦੇ ਹਾਲਾਤ ਤੁਹਾਡੇ ਨਾਲ ਮੈਂ ਬਿਆਨ ਕਰਨ ਲੱਗਿਆ। ਇਸ ਘਰਾਂ ਦੇ ਵਿੱਚ ਲੋਕ ਜਿਹੜੇ ਕੁੱਲੀਆਂ ਦੇ ਵਿੱਚ ਰਹਿੰਦੇ ਨੇ, ਤੰਬੂਆਂ ਦੇ ਵਿੱਚ ਰਹਿੰਦੇ ਨੇ, ਅੰਤਾਂ ਦੀ ਗਰੀਬੀ ਹੋਣ ਕਾਰਨ। ਘਰ ਇੰਨਾ ਵਧੀਆ ਬਣਾਇਆ ਹੋਇਆ, ਤਿਆਰ ਕਰਿਆ ਹੋਇਆ ਕੱਚਾ ਘਰ, ਰੰਗ ਰੋਗਨ ਮਾਰ ਕੇ। ਸੋ ਵੀਡੀਓ ਨੂੰ ਦੇਖ ਕੇ ਤੁਹਾਨੂੰ ਰੂਹ ਨੂੰ ਸਕੂਨ ਮਿਲੂਗਾ, ਐਂਡ ਤੱਕ ਜ਼ਰੂਰ ਦੇਖਿਓ।
ਤੁਹਾਨੂੰ ਦਿਖਾਉਣੇ ਆਗੇ ਕੱਚੇ ਘਰਾਂ ਦਾ, ਹਨਾ। ਉਹੀ ਇਹਨਾਂ ਦੇ ਵੀ ਸ਼ੌਂਕ ਵੱਖਰੇ ਹੀ ਹੁੰਦੇ ਨੇ। ਆਹ ਦੇਖ ਲਓ, ਡਿਸ਼ ਵੀ ਲੱਗੀ ਹੋਈ ਆ ਵੀਡੀਓਕੋਨ ਦੀ, ਹਨਾ। LCDਆਂ ਵੀ ਬਣੀਆਂ ਹੋਈਆਂ ਨੇ। ਕੱਚੇ ਘਰ ਜਿਹੜੇ ਤੁਸੀਂ ਦੇਖ ਰਹੇ ਹੋਗੇ, ਆਹ ਦੇਖ ਲਓ ਕਿੰਨਾ ਸੋਹਣਾ ਜਿਹੜਾ ਮਾਹੌਲ ਬਣਿਆ ਹੋਇਆ ਹੈਗਾ MP ਦੇ ਵਿੱਚ ਜਿਹੜਾ ਆਏ ਹੋਏ ਸੀ ਘੁੰਮਣ ਵਾਸਤੇ। ਤੇ ਆਹ ਦੇਖੋ ਮਿੱਤਰੋ, ਹਨਾ, ਕਿੰਨੇ ਸੋਹਣੇ ਫੁੱਲ ਲੱਗੇ ਹੋਏ ਨੇ। ਸਾਰਾ ਹੀ ਜਿਹੜਾ ਏਰੀਆ ਕੱਚਾ ਹੀ ਆ, ਹਨਾ, ਤੇ ਦਰਖਤ ਵੀ ਲੱਗੇ ਹੋਏ ਨੇ। ਬਹੁਤ ਸੋਹਣਾ ਮਾਹੌਲ ਬਣਿਆ ਹੋਇਆ ਹੈਗਾ। ਤੇ MP ਦੇ ਲੋਕ ਜਿਹੜੇ ਆ ਨਾ, ਬਹੁਤ ਮੰਨ ਕੇ ਚੱਲੋ ਵੀ ਗਰੀਬੀ ਨਾਲ ਭਿੜ ਰਹੇ ਨੇ, ਹਨਾ। ਗਰੀਬੀ ਬਹੁਤ ਆ ਗਈ ਇਸ ਇਲਾਕੇ ਦੇ ਵਿੱਚ। ਤੇ ਆਹ ਘਰ ਦੇਖ ਲਓ ਨਾ, ਘਰ ਦੀਆਂ ਛੱਤਾਂ ਦੇਖ ਲਓ ਬਿਲਕੁਲ। ਮੈਂ ਤੁਹਾਨੂੰ ਨਜ਼ਦੀਕੀ ਤੋਂ ਜਿਹੜੀ ਛੱਤ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਇਹ ਛੱਤਾਂ ਨੇ ਜਿਹੜੀਆਂ, ਦੇਖ ਲਓ ਮਿੱਤਰੋ, ਬਾਂਸ ਇਹਨਾਂ ਨੇ ਰੱਖ ਕੇ ਨਾ ਲੱਕੜਾਂ ਦੇ ਉੱਪਰ ਐਂ ਕੁੱਲੀਆਂ ਪਾ ਕੇ ਉੱਪਰ ਆ ਜਿਹੜੇ ਪੱਥਰ ਆ ਗਏ, ਪੱਥਰ ਰੱਖੇ ਹੋਏ ਨੇ ਵੀ ਚੋਣ ਤੋਂ, ਹਨਾ, ਵੀ ਛੱਤ ਨਾ ਸਾਡੀ ਚੋਵੇ। ਤੇ ਆਹ ਦੇਖ ਲਓ ਮਿੱਤਰੋ, ਹਨਾ, ਤੇ ਉੱਧਰ ਵੀ ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਹੀ ਮਤਲਬ ਕਿ ਗਰੀਬੀ ਨਾਲ ਇਹ ਲੋਕ ਜਿਹੜੇ ਭਿੜ ਰਹੇ ਨੇ, ਹਨਾ। ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਜਿਹੜਾ ਅੰਦਰੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਛੱਤ ਦੇਖ ਲਓ ਮਿੱਤਰੋ, ਬਾਲਿਆਂ ਦੀ ਜਿਹੜੀ ਛੱਤ, ਕੱਚੇ ਘਰ, ਲੋਕ ਸੱਚੇ ਹੁੰਦੇ ਸੀ। ਲਓ ਵੀ ਇੱਧਰ ਦੇਖ ਲਓ ਨਾ, ਉਵੇਂ ਬਾਥਰੂਮ ਜਿਹੜੇ ਮਤਲਬ ਕਿ ਟਾਵੇਂ ਟੱਲੇ ਜਿਹੜੇ ਮਤਲਬ ਕਿ ਟੈਂਪਰੇਰੀ ਜਿਹੜਾ ਬਾਥਰੂਮ ਇਹਨਾਂ ਦੇ ਬਣਾਏ ਹੋਏ ਨੇ। ਤੇ ਆਹ ਦੇਖ ਲਓ ਮਿੱਤਰੋ, ਬਹੁਤ ਜ਼ਿਆਦਾ ਮਤਲਬ ਕਿ ਗਰੀਬੀ ਨਾਲ ਇਹ ਲੋਕ ਨੇ ਜਿਹੜੇ ਇੱਥੋਂ ਦੇ ਜਿਹੜੇ ਭਿੜ ਰਹੇ ਨੇ, ਹਨਾ। ਤੇ ਤੁਹਾਨੂੰ ਇੱਧਰੋਂ ਵੀ ਮੈਂ ਦਿਖਾ ਦਾਂ, ਹਨਾ। ਤੇ ਆਹ ਜਿਹੜੀ ਛੱਤ ਬਣੀ ਹੋਈ ਹੈਗੀ, ਬਹੁਤ ਗਰੀਬੀ ਨਾਲ ਭਿੜ ਰਹੇ ਨੇ ਇਹ ਲੋਕ। ਆਹ ਦੇਖ ਲਓ ਮਿੱਤਰੋ ਬਾਥਰੂਮ, ਹਨਾ, ਕਿਉਂਕਿ ਕੋਈ ਕੰਧ ਵੀ ਨਹੀਂ ਹੈਗੀ, ਕੋਈ ਛੱਤ ਵੀ ਹੈ ਨਹੀਂ ਗੀ। ਤੇ ਬਾਥਰੂਮ ਦੇਖ ਲਓ, ਉਦਾਂ ਹੀ ਬਸ ਲੱਕੜਾਂ ਟਿੰਬੜ ਧੰਦੇ ਦਾ ਉਹ ਕਰਕੇ ਮਤਲਬ ਕਿ ਪਰਦੇ ਕੀਤੇ ਹੋਏ ਨੇ, ਹਨਾ। ਇੰਨੀ ਜ਼ਿਆਦਾ ਇੱਥੇ ਗਰੀਬੀ ਹੈਗੀ ਇਸ ਏਰੀਏ ਦੇ ਵਿੱਚ, ਹਨਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਕਿਉਂਕਿ ਆਪਾਂ ਕਈ ਦਿਨਾਂ ਦਾ ਟੂਰ ਇੱਧਰ ਹੀ ਹੈਗਾ, ਤੁਹਾਨੂੰ ਸਾਰੀਆਂ ਚੀਜ਼ਾਂ ਇੱਥੋਂ ਦੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਛੱਤ ਦੇਖ ਲਓ ਹਨਾ, ਕਿੰਨੀ ਮਜ਼ਬੂਤੀ ਦੇ ਨਾਲ ਬਾਂਸ ਬੂੰਸ ਬੰਨ੍ਹ ਕੇ ਸਾਰਾ ਕੁਝ ਓਕੇ ਕੀਤਾ ਹੋਇਆ ਹੈਗਾ। ਤੇ ਉਹ ਦੇਖ ਲਓ ਉੱਪਰ, ਮੈਂ ਤੁਹਾਨੂੰ ਕੋਸ਼ਿਸ਼ ਕਰਾਂ ਵੀ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂ। ਜਿਹੜੇ ਇੱਥੇ ਪੱਥਰ ਪਏ ਹੁੰਦੇ ਨੇ, ਉਹੀ ਉੱਪਰ ਪਾਏ ਹੋਏ ਨੇ, ਵੀ ਇਹ ਤਾਂ ਕਰਕੇ ਪਾਏ ਹੋਏ ਨੇ ਵੀ ਜਿਹੜੀ ਸਾਡੀ ਛੱਤ ਆ ਗਈ ਉਹ ਨਾ ਚੋਵੇ, ਹਨਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।